ਨਗਰ ਦੇ ਵਿੱਚ ਕੁਝ ਖੇਤ ਜਿਹੜੇ ਹੈਗੇ ਆ, ਅ, ਜਿਨ੍ਹਾਂ ਦੀ ਕਿ ਗਹਿਰਾਈ ਅਸੀਂ ਜੇ ਗੱਲ ਕਰੀਏ ਘੱਟੋ ਘੱਟ ਵੀ ਛੇ ਫੁੱਟ ਹੈਗੀ ਆ, ਉਹਦੇ ਵਿੱਚ ਵੀ ਯਾਨੀ ਕਿ ਪੂਰਾ ਪਾਣੀ ਉੱਪਰ ਤੱਕ ਆ ਚੁੱਕਾ ਹੈਗਾ ਆ, ਜਿਸ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਮੇਰੇ ਸੱਜੇ ਪਾਸੇ ਵੀ ਅ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਵੀ ਘੱਟੋ ਘੱਟ ਤਿੰਨ ਜਾਂ ਚਾਰ ਫੁੱਟ ਦੀ ਗਹਿਰਾਈ ਹੈਗੀ ਆ, ਖੱਤੇ ਅ, ਭਰ ਚੁੱਕੇ ਹੈਗੇ ਆ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਖੇਤ ਵਿੱਚੋਂ ਓਵਰਫਲੋ ਹੋ ਕੇ ਪਾਣੀ ਜਿਹੜਾ ਆ ਵੀ ਸੜਕ ਦੇ ਉੱਤੇ ਪਹੁੰਚ ਚੁੱਕਾ। ਸੁੰਦਰ ਨਗਰ ਦੀਆਂ ਇਹ ਤਸ- ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਲੈਵਲ ਜਿਹੜਾ ਆ ਪਾਣੀ ਦਾ ਵੱਧਦਾ ਜਾ ਰਿਹਾ ਲੋਕਾਂ ਦੇ ਘਰਾਂ ਵੱਲ ਨੂੰ, ਕਿਉਂਕਿ ਬੈਕ ਮਾਰਨਾ ਸ਼ੁਰੂ ਹੋ ਜਾਣਾ। ਇੱਕ ਖੱਤੇ ਦੀ ਵੀ ਇੱਕ ਸੀਮਾ ਹੁੰਦੀ ਆ ਵੀ ਕਿ ਉਹਦੇ ਵਿੱਚ ਜਿੰਨੀ ਕਪੈਸਿਟੀ ਹੈਗੀ ਆ, ਪਾਣੀ ਜਿੰਨਾ ਭਰ ਚੁੱਕਾ, ਫਿਰ ਓਵਰਫਲੋ ਹੋ ਕੇ ਉਹਨੇ ਖੱਬੇ ਸੱਜੇ ਲੋਕਾਂ ਦੇ ਘਰਾਂ ਦੇ ਵਿੱਚ ਅ, ਕਿਤੇ ਨਾ ਕਿਤੇ ਤਾਂ ਢਾਹ ਲਾਉਣੀ ਆ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਮਹਿਤਪੁਰ ਤੋਂ ਇਹ ਅ, ਰੋਡ ਜੋ ਕਿ ਨਕੋਦਰ ਨੂੰ ਜੁੜਦਾ ਹੈਗਾ ਆ, ਬਾਈਪਾਸ ਦੇ ਉੱਤੇ ਅਸੀਂ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਚਾਰੋਂ ਪਾਸੇ ਪਾਣੀ ਜਿਹੜਾ ਆ ਵੀ ਫੁੱਲ ਹੋ ਚੁੱਕਾ ਹੈ। ਸੜਕ ਤੋਂ ਅਸੀਂ ਰਾਤੀ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ। ਸੱਜੇ ਪਾਸੇ ਮੇਰੇ ਤੁਸੀਂ ਦੇਖ ਸਕਦੇ ਹੋ ਕਿ ਖੱਤੇ ਸਾਰੇ ਜਿੰਨੇ ਵੀ ਆ ਭਰ ਚੁੱਕੇ ਆ, ਕਿਉਂਕਿ ਇਹਨਾਂ ਦਾ ਲੈਵਲ ਜਿਹੜਾ ਹੈਗਾ ਆ ਤਕਰੀਬਨ ਤਿੰਨ ਚਾਰ ਫੁੱਟ ਹੈ, ਜੋ ਕਿ ਓਵਰਫਲੋ ਹੋ ਰਿਹਾ ਚਾਰੋਂ ਪਾਸੇ ਤੇ ਪਾਣੀ ਜਿਹੜਾ ਹੈਗਾ ਆ ਸੜਕ ਨੂੰ ਕਿਤੇ ਨਾ ਕਿਤੇ ਅ, ਉੱਪਰ ਦੀ ਜੋ ਹੈ ਚੱਲ ਰਿਹਾ ਹੈ ਪਾਣੀ। ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸੱਜੇ ਪਾਸੇ ਅ, ਅਸੀਂ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹੈਗੇ ਆ। ਇਹ ਨਵੀਂ ਕਲੋਨੀ ਕੱਟੀ ਗਈ ਹੈ, ਲੇਕਿਨ ਪਾਣੀ ਜਿਹੜਾ ਹੈ ਰੁਕਣ ਦਾ ਨਾਂ ਨਹੀਂ ਲੈ ਰਿਹਾ। ਕੱਲ ਦਿਨੇ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ, ਰਾਤ ਵੀ ਦਿਖਾਈਆਂ ਹੈਗੀਆਂ। ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਫਰਸ਼ ਵਿਛੀ ਹੁੰਦੀ ਹੈ, ਲੇਕਿਨ ਇਹ ਸਾਰਾ ਪਾਣੀ ਜਿਹੜਾ ਆ ਵੀ ਦੂਰ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਤੁਹਾਡੀ, ਅ, ਉੱਥੇ ਤੱਕ ਇਹ ਪਾਣੀ ਜਿਹੜਾ ਆ ਵੀ ਚੱਲ ਰਿਹਾ ਹੈ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਧਰਲੀ ਸਾਈਡ ਸੁੰਦਰ ਨਗਰ ਜਿਹੜਾ ਆ, ਇੱਧਰਲੇ ਪਾਸੇ ਜਿਹੜਾ ਹੈਗਾ ਪਾਣੀ ਦਾ ਲੈਵਲ ਵੱਧ ਚੁੱਕਾ ਹੈਗਾ ਆ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਜਿੱਥੇ ਤੱਕ ਵੀ ਨਿਗਾਹ ਜਾ ਰਹੀ ਆ, ਸੋ ਇਹ ਸਾਰੀਆਂ ਜਿਹੜੀਆਂ ਵੀ ਪਾਣੀ ਦਾ ਜਿਹੜਾ ਫਲੋ ਹੈਗਾ ਆ ਕਾਫੀ ਤੇਜ਼ ਹੁੰਦੇ ਹੋਏ ਅ, ਪਾਣੀ ਰਾਤੀ ਨਾਲੋਂ ਕਾਫੀ ਇੱਧਰ ਹੋਰ ਵੱਧ ਚੁੱਕਾ ਹੈਗਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮਜਬੂਰੀ ਜਿਹੜੀ ਆ ਬਹੁਤ ਕੁਝ ਕਰਾਉਂਦੀ ਆ। ਸੋ ਇਹ ਭਾਈ ਸਾਹਿਬ ਸਾਹਮਣੇ ਅ, ਇਹਨਾਂ ਦੇ ਜਿਹੜੇ ਆ ਮੱਝਾਂ ਨੂੰ ਚਰਾ ਰਹੇ ਜਾਨਵਰ, ਉਹਨਾਂ ਨੂੰ ਲੈ ਕੇ ਆਏ ਆ। ਕਿਤੇ ਨਾ ਕਿਤੇ ਅ, ਹੋ ਕਿ ਮੱਝਾਂ ਨੂੰ ਛੱਡਿਆ ਗਿਆ ਹੈ ਵੀ ਕਿ ਕਿਉਂਕਿ ਅ, ਇਨਸਾਨ ਕਿਤੇ ਨਾ ਕਿਤੇ ਆਪਣਾ ਖਾਣ ਦਾ ਜੁਗਾੜ ਤਾਂ ਕਰ ਲੈਂਦਾ ਹੈਗਾ, ਲੇਕਿਨ ਜਿਨ੍ਹਾਂ ਨੇ ਅ, ਆਪਣੇ ਜਾਨਵਰ ਆ ਉਹਨਾਂ ਲਈ ਅ, ਚਾਰਾ ਜਿਹੜਾ ਹੈਗਾ ਲਿਆਉਣਾ ਔਖਾ ਹੋ ਜਾਂਦਾ ਤੇ ਉਹਨਾਂ ਨੂੰ ਲੈ ਕੇ ਇਹ ਅ, ਖੱਤਿਆਂ ਦੇ ਵਿੱਚ ਹੀ ਆਏ ਹੈਗੇ ਆ।
ਹੁਣ ਪਾਣੀ ਆਇਆ ਵਾ ਉਧਰ ਹੈ ਨਾ।
ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਬਾਰਿਸ਼ ਹੋ ਰਹੀ ਆ, ਉਹਦੇ ਵਿੱਚ ਖੜੇ ਹੈਗੇ ਆ ਤੁਸੀਂ ਤੇ ਅ, ਇੱਥੇ ਕਿਸ ਵਾਸਤੇ ਖੜੇ ਹੈਗੇ ਆ?
ਇਹ ਬਾਈ ਇਹ ਨਾ ਪਾਣੀ ਆ ਗਿਆ, ਨਹਿਰ ਟੁੱਟ ਗਈ।
ਅੱਛਾ, ਕਿਹੜੀ ਨਹਿਰ ਟੁੱਟ ਗਈ?
ਆ ਮੇੜੂ ਵਾਲੀ।
ਮੇੜੂ ਵਾਲੀ।
ਹਾਂਜੀ।
ਤੇ ਤੁਸੀਂ ਕਿੱਥੇ ਰਹਿੰਦੇ ਹੈਗੇ ਆ?
ਆ ਸਾਡੇ ਪਿੰਡ ਮਾਹੂ ਵਾਲੇ।
ਮਾਊਵਾਲ ਤੋਂ ਤੁਸੀਂ ਅ, ਇੱਥੇ ਕਿੱਦਾਂ ਪਹੁੰਚੇ ਹੈਗੇ ਆ?
ਇਹਦੇ ਹੀ ਲਾਈਨ ਦੇ ਨਾਲ ਨਾਲ ਆ ਗਏ ਉੱਪਰ ਦੀ।
ਅੱਛਾ।
ਹਾਂਜੀ, ਮਜਬੂਰੀ ਆ ਪਸ਼ੂਆਂ ਦੇ, ਔਖਾ ਵਾ।
ਅ, ਤੁਹਾਡੇ ਪਸ਼ੂ ਕਿੱਥੇ ਹੈਗੇ ਆ?
ਪਸ਼ੂ ਉਹ ਸਾਹਮਣੇ ਛੱਡਿਆ ਜੀ।
ਅੱਛਾ ਜੀ।
ਕੁਛ ਨਹੀਂ ਚਰਾਂਦ, ਕੁਛ ਨਹੀਂ ਰਹੀ, ਸਾਰਾ ਡੁੱਬ ਗਿਆ ਪਿੰਡ ਵੀ।
ਉੱਧਰਲੀ ਸਾਰਾ ਮਾਊਵਾਲ ਪਿੰਡ ਸਾਰਾ ਡੁੱਬਿਆ ਪਿਆ ਹੈਗਾ।
ਹਾਂਜੀ ਹਾਂਜੀ ਭਾਈ।
ਤੇ ਉੱਥੇ ਲੋਕੀ ਕਿੱਦਾਂ ਰਹਿ ਰਹੇ, ਕਿੱਦਾਂ ਕੀ ਕਰ ਰਹੇ?
ਇੱਦਾਂ ਹੀ ਆ ਭਾਈ, ਲੈਂਦਾ ਲੂੰਦਾ ਦੇ ਖੜੇ ਆ ਕੋਈ।
ਅੱਛਾ।
ਰਾਤ ਨੂੰ ਔਖੇ ਸੌਖੇ ਕਿਸੇ ਦੇ ਘਰੇ ਪੈ ਜਾਈਦਾ।
ਪ੍ਰਸ਼ਾਸਨ ਵੱਲੋਂ ਕੀ ਮ, ਗੁਹਾਰ ਕਰਦੇ ਹੈਗੇ ਆ ਵੀ ਕਿ ਰੁਕਣ ਵਾਸਤੇ ਕੋਈ ਸ਼ੈਲਟਰ ਜਾਂ?
ਭਾਈ ਜਿੱਦਾਂ ਆਈ ਸੀ ਕੱਲ੍ਹ ਗੱਡੀ ਆਈ ਸੀ ਇੱਕ।
ਅੱਛਾ।
ਜਿੱਦਾਂ ਵਿੱਚ ਵਿੱਚ ਘਰਾਂ ਨੂੰ ਤਰਪਾਲਾਂ ਦੇ ਕੇ ਗਏ ਆ।
ਅੱਛਾ।
ਹਾਂਜੀ।
ਤੇ ਤਰਪਾਲਾਂ ਦੇ ਨਾਲ ਕੁਛ ਜੁਗਾੜ ਦਾ ਕੋਈ ਹੈ ਹੱਲ ਹੋਇਆ?
ਨਹੀਂ ਨਹੀਂ ਨਹੀਂ, ਹਾਲੇ ਨਹੀਂ।
ਕੋਈ ਵੱਡਾ ਕੋਈ ਮ, ਕੋਈ ਕਿਸੇ ਤਰ੍ਹਾਂ ਦਾ ਸ਼ੈੱਡ ਹੋਵੇ ਜਾਂ ਕੋਈ ਦਾਣਾ ਮੰਡੀ ਜਾਂ ਕਿਤੇ ਐਦਾਂ ਕਿਤੇ ਨਹੀਂ ਕਿਹਾ ਹੈਗਾ?
ਨਹੀਂ ਭਾਈ, ਕੋਈ ਨਹੀਂ, ਕੋਈ ਨਹੀਂ ਲੱਗੀ। ਸ਼ਹਿਰ ਆ, ਸ਼ਹਿਰ 'ਚ ਵੀ ਪਾਣੀ ਆ ਗਿਆ ਪੂਰਾ।
ਠੀਕ ਹੈ ਜੀ।
ਹਾਂਜੀ, ਨਕੋਦਰ।
ਬਹੁਤ ਬਹੁਤ ਧੰਨਵਾਦ ਜੀ, ਲੇਕਿਨ ਮ, ਦੇਖ ਕੇ ਬਹੁਤ ਦੁੱਖ ਮਹਿਸੂਸ ਹੋ ਰਿਹਾ।
ਹੋਰ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਤਰਪਾਲ ਪਾਇਆ ਹੈ, ਲੇਕਿਨ ਉਹਦੇ ਨਾਲ ਵੀ ਪਾਣੀ ਜਿਹੜਾ ਹੈ ਰੁਕ ਨਹੀਂ ਰਿਹਾ। ਸੋ ਚਾਰੋਂ ਪਾਸੇ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਜਿਹੜਾ ਗਿੱਲਾ ਹੋ ਚੁੱਕਾ ਹੈਗਾ। ਸੋ ਕਹਿ ਸਕਦੇ ਹਾਂ ਕਿ ਬਾਰਿਸ਼ ਦਾ ਇੰਨਾ ਅ, ਕਹਿਰ ਹੋ ਚੁੱਕਾ ਹੈਗਾ ਕਿ ਛੱਤਾਂ ਜਿਹੜੀਆਂ ਸਾਰੀਆਂ ਚੋ ਰਹੀਆਂ ਨੇ। ਅ, ਇੱਧਰਲੀ ਸਾਈਡ ਵੀ ਇਸੇ ਢੰਗ ਦੇ ਨਾਲ ਅ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਹੈਗਾ ਫਲੋ ਤਰਪਾਲਾਂ ਨੂੰ ਵੀ ਲੀਕ ਕਰ ਰਿਹਾ ਹੈ। ਅ, ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵਾਈਪਰ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਲੈਵਲ ਸੀ ਰਾਤੀ ਬਹੁਤ ਜ਼ਿਆਦਾ ਸੀ, ਇੱਧਰਲੀ ਸਾਈਡ ਹੁਣ ਪਾਣੀ ਦਾ ਲੈਵਲ ਘਟ ਰਿਹਾ ਹੈਗਾ ਆ, ਜਿਸ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ, ਕਿਉਂਕਿ ਇਹ ਜੋ ਸੀ ਵੀ ਚੌਂਕ ਬਿਲਕੁਲ ਓਵਰਫਲੋ ਹੋ ਰਿਹਾ ਸੀ ਖੱਤਿਆਂ ਦੇ ਵਿੱਚ। ਹੁਣ ਜਿਹੜਾ ਆ ਵੀ ਲੈਵਲ ਥੋੜ੍ਹਾ ਜਿਹਾ ਘਟਿਆ ਹੈਗਾ, ਲੇਕਿਨ ਘੁੰਮ ਰਿਹਾ ਪਾਣੀ ਜਿਹੜਾ ਘੁੰਮ ਕੇ ਤੇ ਇੱਧਰ ਉੱਧਰ ਨਿਕਲ ਰਿਹਾ ਹੈਗਾ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਗੱਡੀ ਆਪਣੀ ਨੀਵੀਂ ਆ ਨਾ,
ਅੱਗੇ ਅੱਗੇ ਗੱਡੀ ਗੱਡੀ ਨੀਵੀਂ ਆ, ਅੱਗੇ ਫਿਰ ਸੂਤ ਨਹੀਂ ਆਉਣਾ, ਵਾਪਸ ਨਹੀਂ ਮੁੜਨੀ ਗੱਡੀ।
ਲੌਕ ਕੀਤਾ।
ਹਾਂ ਹਾਂ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ, ਗਲੀ ਸਾਰੀ ਭਰੀ ਪਈ ਆ। ਹਾਂਜੀ, ਜੈ ਮਾਤਾ ਦੀ ਜੀ। ਤੁਹਾਡਾ ਸ਼ੁਭ ਨਾਮ ਜੀ?
ਜਗਦੀਸ਼ ਲਾਲ।
ਜਗਦੀਸ਼ ਜੀ, ਜਿੱਦਾਂ ਕਿ ਰਾਤੀ ਪਾਣੀ ਜਿਹੜਾ ਸੀਗਾ ਬਾਰਿਸ਼ ਦਾ ਬਹੁਤ ਤੇਜ਼ ਹੈ, ਹੁਣ ਵੀ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ। ਸੋ ਅਸੀਂ ਖੜੇ ਹੈਗੇ ਆ ਬਾਜੀਗਰ ਬਸਤੀ ਦੇ ਵਿੱਚ। ਰਾਤੀ ਜੋ ਮਾਹੌਲ ਸੀਗਾ, ਪਾਣੀ ਦਾ ਲੈਵਲ ਘਟਿਆ ਜਾਂ ਵਧਿਆ ਹੈਗਾ ਆ?
ਰਾਤੀ ਨਾਲੋਂ ਪਾਣੀ ਘਟ ਗਿਆ ਸੀ, ਫਿਰ ਰਾਤ ਮੀਂਹ ਪੈਣ ਦੇ ਨਾਲ ਫਿਰ ਪਾਣੀ ਉੱਥੇ ਹੀ ਆ ਗਿਆ, ਫਿਰ ਪਾਣੀ ਵੱਧ ਗਿਆ।
ਯਾਨੀ ਕਿ ਕਹਿਣ ਦਾ ਮਤਲਬ ਇਹ ਆ ਵੀ ਕਿ ਪਾਣੀ ਦਾ ਨਿਕਾਸ ਕਿਸੇ ਦੂਸਰੇ ਪਾਸੇ, ਜਿੱਦਾਂ ਕਿ ਸੁੰਦਰ ਨਗਰ ਵੱਲ ਨੂੰ ਪਾਣੀ ਦੌੜਾ ਜਾ ਰਿਹਾ ਆ। ਸੋ ਇੱਕ ਪਾਸੇ ਉਹ ਲੈਵਲ ਘਟਦਾ, ਦੂਸਰੇ ਪਾਸੇ ਜਿਹੜਾ ਹੈਗਾ ਵਧੀ ਜਾ ਰਿਹਾ ਬਾਰਿਸ਼ ਦੇ ਕਰਕੇ। ਤੇ ਹੋਰ ਕੀ ਕਹਿਣਾ ਚਾਹੋਗੇ?
ਹਾਂ, ਪਾਣੀ ਦਾ ਨਿਕਾਸ ਜਿਹੜਾ ਇੱਧਰੋਂ ਪੁਲੀ ਤੋਂ ਥੱਲੋਂ ਜਾਂਦਾ ਹੈ ਸੁੰਦਰ ਨਗਰ, ਇਹਦੇ ਕਰਕੇ ਬ- ਲੈਵਲ 'ਚ ਆ ਗਿਆ ਪਾਣੀ, ਨਹੀਂ ਤੇ ਰਹਿਮਾਨਪੁਰਾ ਬਾਜੀਗਰ ਬਸਤੀ ਡੁੱਬਦੀ ਜਾਂਦੀ ਹੈ।
ਅੱਛਾ, ਡੁੱਬਦੀ ਜਾ ਰਹੀ ਹੈਗੀ ਆ। ਤੇ ਇੱਧਰ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਵਾਸਤੇ ਕੋਈ ਪਹੁੰਚਿਆ?
ਨਹੀਂ, ਅਜੇ ਕੋਈ ਨਹੀਂ। ਰਾਤੀ ਅ, ਜੈ ਮਾਤਾ ਦੀ ਕਲੱਬ ਵੱਲੋਂ ਅ, ਲੰਗਰ ਪਾਣੀ ਆਇਆ, ਬਾਕੀ ਸਨੀ ਵੱਲੋਂ ਆਇਆ, ਇੱਕ ਹੋਰ ਪਾਸੇ ਆਇਆ।
ਜੀ।
ਫਿਰ ਰਾਤੀ ਇੱਥੇ ਕ- ਦੂਜੇ ਵੰਡ ਕੇ ਗਏ ਹੈਗੇ ਆ ਤਰਪਾਲਾਂ ਉੱਤੇ ਪਾਉਣ ਲਈ ਛੱਤ।
ਤਰਪਾਲਾਂ ਕੌਣ ਵੰਡ ਕੇ ਗਿਆ ਇੱਧਰ, ਕੋਈ ਪਤਾ ਲੱਗਿਆ ਕੁਛ?
ਹਾਂ, ਪਾਰਟੀ ਵਾਲੇ ਆ, ਆਮ ਆਦਮੀ ਪਾਰਟੀ ਵਾਲੇ।
ਅੱਛਾ ਅੱਛਾ, ਤੇ ਕਹਿ ਸਕਦੇ ਆ ਕਿ ਆਏ ਆ, ਲੇਕਿਨ ਗੱਲ ਜਿਹੜੀ ਹੈਗੀ ਆ, ਮੈਂ ਜਿੱਥੇ ਤੱਕ ਦੇਖ ਰਿਹਾ ਹੈਗਾ, ਅਸੀਂ ਪਿੱਛੇ ਘਰ ਸੀਗਾ ਦੇਖ ਕੇ ਆਏ, ਉੱਥੇ ਤਰਪਾਲ ਵੀ ਕੰਮ ਨਹੀਂ ਕਰ ਪਾ ਰਹੀ ਆ। ਸੋ ਅ, ਇਸ ਬਾਰੇ ਹੋਰ ਕੀ ਕਹਿਣਾ ਚਾਹੋਗੇ?
ਬਸ ਹੋਰ ਸ਼ਹਿਰ ਦਾ ਤਾਂ ਇੱਥੇ ਕੋਈ ਵੜਿਆ ਨਹੀਂ ਹੈਗਾ ਇੱਧਰ, ਨਾ ਕਿਸੇ ਨੇ ਪੁੱਛਿਆ ਹੈਗਾ।
ਅ, ਕੋਈ ਪਾਰਟੀ ਜਾਂ ਕੋਈ ਵੈਸੇ ਕੋਈ ਸੰਸਥਾਵਾਂ ਜਾਂ ਅ, ਧਾਰਮਿਕ ਸਮਾਜਿਕ ਸੰਸਥਾਵਾਂ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਦੀ ਕੋਈ?
ਨਹੀਂ, ਦੂਜੇ ਛੋਟੇ ਆ ਰਹੇ ਆ, ਜਿਹੜੇ ਆ ਆਮ ਪਨ- ਆਮ ਆਦਮੀ ਆ, ਉਹ ਆ ਰਹੇ ਆ, ਉਹ ਪੁੱਛ ਰਹੇ ਆ।
ਆਮ ਆਦਮੀ ਪਾਰਟੀ ਦਾ ਜਿਹੜਾ ਕੋਈ ਛੋਟੇ ਨੁਮਾਇੰਦੇ ਜਿਹਨੂੰ ਕਹਿ ਸਕਦੇ ਆ ਵੀ ਕਿ ਕੋਈ ਅ, ਮ- ਪ੍ਰਧਾਨ ਜਾਂ ਕੋਈ ਐਮਸੀ ਆ ਰਿਹਾ ਕੋਈ?
ਹਾਂ। ਹਾਂ, ਐਮ ਸੀ ਆ ਰਹੇ, ਕਾਂਗਰਸ ਦੇ ਵੀ ਆ ਰਹੇ ਆ, ਅਕਾਲੀਆਂ ਦੇ ਵੀ ਆ ਰਹੇ ਆ, ਸਾਰਿਆਂ ਦੇ ਆ ਰਹੇ ਆ।
ਅੱਛਾ ਅੱਛਾ।
ਤੇ ਲੇਕਿਨ ਸਹੂਲਤ ਕਿਸੇ ਵੱਲੋਂ ਨਹੀਂ।
ਸਹੂਲਤ ਕਿਸੇ ਵੱਲੋਂ ਨਹੀਂ ਹੈ, ਜਾਇਜ਼ਾ ਲੈ ਕੇ ਦੇਖ ਕੇ ਜਿਹੜਾ ਹੈਗਾ ਵੀ ਕੀ ਜਾ ਰਹੇ ਨੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you.